ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਤੇ ਸਾਡੀ ਇਬਾਦਤ ਦੇਖੋ ਮਸਤੀ ਕਰ ਰਹੀ ਵਿੱਚ।
ਬਹੁਤ ਵਧੀਆ ਹਾਂ।
ਚਲੋ, ਅਸੀਂ ਆ ਗਏ ਸੀ ਕੱਲ ਕੈਲੀਫੋਰਨੀਆ, ਸਾਡੇ ਪਿੰਡ ਕੌਲੀ, ਤੇ ਇੱਥੇ ਹੁਣ ਕੱਲ ਤਾਂ ਸਾਰਾ ਦਿਨ ਮਸਤੀ ਮੁਸਤੀ ਕਰਦੇ ਰਹੇ, ਸ਼ਾਮ ਨੂੰ ਪਹੁੰਚੇ ਸੀ, ਕਿਉਂਕਿ ਕੱਲ ਪਹਿਲਾਂ ਪਟਿਆਲੇ ਗਏ, ਕਿਰਨ ਦੇ ਕੋਈ ਸੂਟ ਲੈਣੇ ਸੀ, ਫਿਰ ਫੋਨ ਗਵਾਚ ਗਿਆ, ਉਹ ਲੱਭਿਆ, ਬਾਅਦ ਝੰਜੜ 'ਚ ਪੈ ਗਿਆ ਸੀ। ਤੇ ਉਸ ਤੋਂ ਬਾਅਦ ਘਰ ਪਹੁੰਚੇ, ਰੋਟੀ ਰੂਟੀ ਖਾ ਗਿਆ। ਸਵੇਰੇ ਸਵੇਰੇ ਮੰਮੀ ਕਹਿੰਦੇ ਮੈਂ ਬਾਜ਼ਾਰ ਜਾਣਾ ਹੈ, ਤੇ ਦੀਦੀ ਵੀ ਆਏ ਹੋਏ ਨੇ। ਦੀਦੀ ਨੇ ਤੇ ਮੰਮੀ ਨੇ ਕਹਿੰਦੇ ਸਾਨੂੰ ਬਾਜ਼ਾਰ ਲੈ ਕੇ ਚੱਲ। ਅਸੀਂ ਬਾਜ਼ਾਰ ਖੜੇ ਆ ਇਸ ਟਾਈਮ ਰਾਜਪੁਰੇ, ਮੰਮੀ ਤੇ ਦੀਦੀ ਬਾਜ਼ਾਰ ਦੇ ਵਿੱਚ ਨੇ, ਮੈਂ ਤੇ ਕਿਰਨ ਤੇ ਇਬਾਦਤ ਟਾ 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 ਇੱਥੇ ਖੇਡ ਰਹੇ ਆ ਇਬਾਦਤ ਨਾਲ। ਤੇ ਅਸੀਂ ਜਾਣਾ ਸੀ ਬੇਸਿਕਲੀ ਡਾਕਟਰ ਦੇ। ਕਿਰਨ ਦਾ ਹੱਥ ਹੋ ਗਿਆ ਥੋੜਾ ਜਿਹਾ ਖਰਾਬ।
ਹਾਂ, ਮਤਲਬ ਕਿ ਜਿੱਦਾਂ ਇਹ ਅੰਗੂਠਾ ਹੁੰਦਾ ਨਾ, ਇਦਾਂ ਕਰਦੀ ਆ ਤੇ ਪਿੱਛੋਂ ਨਾੜ ਨੂੰ ਨਾ ਦਰਦ ਪੇਨ ਜਾਂਦਾ ਵਾ। ਮੈਨੂੰ ਸਮਝ ਨਹੀਂ ਆਈ ਇਹ ਕਿਉਂ ਇਦਾਂ ਹੋ ਰਿਹਾ, ਕਿਉਂਕਿ ਇਦਾਂ ਇਹ ਆ ਵੀ ਕਿਤੇ ਵੱਜਾ ਵੱਜਾ ਵੀ ਨਹੀਂ ਆ। ਮੇਬੀ ਹੋ ਸਕਦਾ ਹੋਵੇ ਜਾਂ ਮੈਂ ਇਬਾਦਤ ਨੂੰ ਚੱਕਦੀ ਆ ਜਾਂ ਕੁਛ ਹਨਾ, ਕਿਸੇ ਰੀਜ਼ਨ ਕਰਕੇ ਥੋੜਾ ਜਿਹਾ ਹੋਇਆ ਹੋਊਗਾ, ਬਟ ਬਹੁਤ ਪੇਨ ਹੁੰਦੀ ਆ। ਤੇ ਮੈਂ ਸੋਚਿਆ ਸੀ ਡਾਕਟਰ ਨੂੰ ਦਿਖਾ ਲੈਣੇ, ਪਰ ਡਾਕਟਰ ਅੱਜ ਸੰਡੇ ਹੀ, ਅੱਜ ਛੁੱਟੀ ਆ। ਤੇ ਫਿਰ ਮੈਨੂੰ ਸ਼ਿੱਪੀ ਨੇ ਹੁਣ ਮਤਲਬ ਅੱਜ ਯਾਦ ਕਰਾਇਆ ਕਿ ਆਪਾਂ ਉੱਥੇ ਵੀ ਹੈਗੇ ਆ ਮੋਹਾਲੀ, ਜਿੱਥੇ ਆਪਾਂ ਕੰਬੋਜ ਹਸਪੀਟਲ, ਉੱਥੇ ਵੀ ਹੁੰਦੇ ਨੇ ਆਹ ਵਾਲੇ ਡਾਕਟਰ, ਹੱਡੀਆਂ ਵਾਲੇ ਡਾਕਟਰ ਹੁੰਦੇ ਨਾ।
ਹੱਡੀਆਂ ਵਾਲੇ।
ਮਤਲਬ ਹੱਡੀਆਂ ਵਾਲੇ ਡਾਕਟਰ ਉੱਥੇ ਵੀ ਹੈਗੇ ਆ। ਲਾਸਟ ਟਾਈਮ ਵੀ ਇੱਕ ਵਾਰੀ ਮੇਰੇ ਪੇਨ ਹੋਈ ਸੀ ਲੱਕ 'ਚ ਤੇ ਉਦੋਂ ਉਹਨਾਂ ਨੇ ਮੈਨੂੰ ਮੈਡੀਸਨ ਦਿੱਤੀ ਸੀ, ਉਹ ਬਹੁਤ ਵਧੀਆ ਸੀ, ਠੀਕ ਹੋ ਗਈ ਸੀ। ਤੇ ਹੁਣ ਅਸੀਂ ਸੋਚ ਰਹੇ ਹਾਂ ਕਿ ਅਸੀਂ ਉੱਥੋਂ ਹੀ ਕਰਵਾ ਲਾਂਗੇ, ਮਤਲਬ ਹਨਾ, ਜੇ ਮੰਨ ਲਓ ਉਹਨਾਂ ਨੇ ਡਾਕਟਰ ਨੇ ਫਿਰ ਦੁਬਾਰਾ ਬੁਲਾਉਣਾ ਹੋਇਆ, ਫਿਰ ਇੱਥੇ ਆਉਣਾ ਔਖਾ ਹੋ ਜਾਊਗਾ, ਉੱਥੇ ਜਾਣਾ ਈਜ਼ੀ ਹੋ ਜਾਊਗਾ।
You are right, ਬਿਲਕੁਲ।
ਤੇ ਮੈਨੂੰ ਹਫਤਾ ਹੋ ਹੀ ਗਿਆ ਪੇਨ ਨੂੰ। ਮੈਂ ਸੋਚ ਰਹੀ ਸੀ ਕਿ ਸ਼ਾਇਦ ਆਪਣੇ ਆਪ ਠੀਕ ਹੋ ਜਾਊਗੀ, ਹੀਲ ਹੋ ਜਾਊਗਾ ਆਪਣੇ ਆਪ ਹਨਾ, ਬਟ ਇਹ ਥੋੜਾ ਜਿਹਾ ਜ਼ਿਆਦਾ ਹੀ ਵੱਧਦਾ। ਜਦੋਂ ਇੱਕਦਮ ਕਈ ਵਾਰੀ ਰਾਤ ਨੂੰ ਉੱਠਦੀ ਆ, ਜਿੱਦਾਂ ਇਬਾਦਤ ਨੂੰ ਫੀਡ ਕਰਵਾਉਣ ਵਾਸਤੇ ਇਹਨੂੰ ਚੱਕਦੀ ਆ ਨਾ ਹੱਥ ਦੇ ਨਾਲ, ਪ੍ਰੈਸ਼ਰ ਨਹੀਂ ਪੈਂਦਾ, ਮਤਲਬ ਇਹਦੇ ਤੇ ਜ਼ਿਆਦਾ ਜ਼ੋਰ ਨਹੀਂ ਪੈਂਦਾ ਹੈਗਾ, ਬਹੁਤ ਪੇਨ ਹੁੰਦੀ ਹੈ। ਉਹ ਪੇਨ ਜਿਹੜੀ ਹੈ ਮਤਲਬ ਬਰਦਾਸ਼ਤ ਨਹੀਂ ਹੁੰਦੀ ਹੈਗੀ। ਸੋ ਇਸ ਕਰਕੇ ਮੈਂ ਸੋਚਿਆ ਸੀ ਡਾਕਟਰ ਨੂੰ ਆਪਾਂ ਵਿਖਾ ਲੈਣੇ, ਪਰ ਡਾਕਟਰ ਅੱਜ ਨਹੀਂ ਮਿਲਿਆ। ਚਲੋ ਕੋਈ ਨਹੀਂ, ਆਪਾਂ ਮੋਹਾਲੀ ਤੋਂ ਹੀ ਕਰਵਾ ਲਾਂਗੇ।
ਮੰਮੀ ਹੋਰਾਂ ਨੂੰ ਬਾਜ਼ਾਰ ਤੋਂ ਲੈ ਕੇ ਅਸੀਂ ਪਹੁੰਚ ਗਏ ਪਿੰਡ, ਰਾਤ ਹੋ ਗਈ ਏ। 5 ਕਿਲੋ ਵਾਲੀ ਮੇਰੀ ਭੈਣ ਅੱਜ ਫੇਰ ਤੁਹਾਨੂੰ ਨਜ਼ਰ ਆਏਗੀ ਮੇਰੇ ਵਲੋਗ ਦੇ ਵਿੱਚ। ਇੱਧਰ ਮੇਰੀ ਭਾਬੀ ਗਰਮੀ ਕਰਕੇ ਦਾ ਹੋਇਆ ਪਿਆ ਬੁਰਾ ਹਾਲ ਬਹੁਤ ਜ਼ਿਆਦਾ। ਇਹ ਲੜੀ ਪਈ ਸਾਡੇ ਨਾਲ, ਕਹਿੰਦੀ ਤੁਸੀਂ ਰੋਜ਼ ਰੋਜ਼ ਆ ਜਾਂਦੇ ਹੋ। ਹੈਂ ਭਾਬੀ, ਉਂਗਲ ਤੇ ਲਵਾ ਲਿਆ ਚਾਕੂ। ਹੈਂ, ਪੀਜ਼ਾ ਖਾਣ, ਪੀਜ਼ਾ ਖਾਣ ਸਪੈਸ਼ਲ ਅਸੀਂ ਆਏ ਮੋਹਾਲੀ ਤੋਂ। ਉਂਗਲ ਤੇ ਮਰਾ ਲਿਆ ਭਾਬੀ ਨੇ ਚਾਕੂ। ਤੇ ਚਲੋ ਫਿਰ ਉੱਠੋ ਜੇ ਜਾਣਾ ਤਾਂ। ਭਾਬੀ ਹੋ ਤਿਆਰ ਫਟਾਫਟ ਯਾਰ। ਹੈਂ, ਹੋਣੇ ਰੋਵੋ ਨਾ ਯਾਰ, ਕੋਈ ਗੱਲ ਨਹੀਂ, ਨਹੀਂ ਖਵਾ ਦਾਂਗੇ ਪੀਜ਼ਾ, ਲੈ ਜਾਵਾਂਗੇ ਨਾਲ। ਪਹਿਲਾਂ ਅਸੀਂ ਮਜ਼ਾਕ ਅਲੱਗ। ਭਾਬੀ ਕਹਿੰਦੇ ਮੈਂ ਰੋਟੀ ਖਵਾਉਣੀ ਮੰਮੀ ਹੋਣਾਂ ਨੂੰ, ਅਸੀਂ ਜਾਣਾ, ਅਸੀਂ ਕਿਹਾ ਲੈ ਕੇ ਜਾਂਦੇ ਭਾਬੀ ਨੂੰ ਵੀ ਨਾਲ। ਉਧਰ ਪਰਮ ਜਵਾਕ ਤੇ ਇਬਾਦਤ ਤੇ ਆਪਣੀ ਚਾਚੀ ਦੇ ਨਾਲ ਲੱਗੇ ਨੇ ਖੇਡਣ, ਨਾਲ ਵੰਸ਼ ਵੀ ਆ। ਪੁੱਤਰ ਕਿੱਦਾਂ ਵੰਸ਼ ਸਿਆਂ?
ਸੁੰਦਰ।
ਸੁੰਦਰ।
ਤੂੰ ਕਿੱਦਾਂ ਹਾਕਮ ਸਿਆਂ?
ਠੀਕ ਆ।
ਹੁਣ ਇੱਧਰ।
ਗ੍ਰੇਟ।
ਗ੍ਰੇਟ, ਤੂੰ ਸੁੰਦਰ, ਬਿਊਟੀਫੁਲ ਹੈ। ਕੀ ਹਾਲ ਹੈ ਤੇਰੇ ਵੰਸ਼?
ਅੱਛਾ।
ਅੱਛਾ ਹੋ। ਔਰ ਤੂੰ ਕਿੱਦਾਂ ਹੈ?
ਮੈਂ ਠੀਕ ਆ।
ਕਿੱਥੇ ਤਿਆਰ ਹੋਏ ਬੈਠੇ ਹੋ?
ਕੈਫੇ ਤੇ ਜਾਣਾ।
ਕੈਫੇ ਤੇ ਜਾ ਕਿਉਂ?
ਪੀਜ਼ਾ।
ਹਾਏ।
ਨੇ ਪੀਜ਼ਾ ਖਾਣਾ।
ਵੰਸ਼ ਨੇ ਕੀ ਖਾਣਾ? ਮੂੰਹ ਖੁੱਲਾ ਛੱਡਿਆ।
ਪੀਜ਼ਾ।
ਪੀਜ਼ਾ? ਕੀ ਪੀਜ਼ਾ?
ਬਦਰ।
ਬਦਰ।
ਇੱਕ ਚੀਜ਼ ਮਿਲਣੀ ਹੈ, ਕਿਹੜੀ?
ਇਹ ਜਾਂ ਪੀਜ਼ਾ ਮਿਲੇਗਾ ਜਾਂ ਬਰਗਰ ਮਿਲੇਗਾ, ਦੱਸ ਕੀ ਖਾਣਾ ਹੈ?
ਪੀਜ਼ਾ।
ਪੀਜ਼ਾ ਖਾਣਾ ਹੈ?
ਚਲ ਠੀਕ ਹੈ।
ਮੈਂ ਪੀਜ਼ਾ ਤੇ ਇੱਕ ਸ਼ੇਕ ਪੀਣਾ।
ਤੁਸੀਂ?
ਮੈਂ ਪੀਜ਼ਾ।
ਠੀਕ ਹੈ।
ਨਾਲ ਜੂਸ।
ਠੀਕ ਹੈ। ਇਬਾਦਤ, ਇਬਾਦਤ, ਕਿਉਂ ਦੁਖੀ ਕੀਤਾ ਤੁਸੀਂ ਸਾਰਿਆਂ ਨੂੰ? ਸੌਂਦੇ ਕਿਉਂ ਨਹੀਂ? ਚਲੋ ਫਿਰ ਤਾਊ ਜੀ ਦੀ ਸ਼ਾਪ ਤੇ ਚਲੀਏ। ਚੱਲ ਕੈਫੇ ਤੇ।
ਟੱਪਦੀ ਬਹੁਤ।
ਚੱਲੇ ਕੈਫੇ ਤੇ। ਹਾਏ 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 ਹਾਏ। ਚਲੋ ਕਿਤੇ ਮੈਂ ਗੱਡੀ ਕੱਢਣਾ, ਚੱਲਦੇ ਆ ਫਿਰ। ਹਾਏ ਹਾਏ।
ਕੋਹਲੀ ਦੇ ਸਭ ਫੇਮਸ ਵਾਲੇ ਵੀ।
ਹਾਏ ਹਾਏ, ਕੋਹਲੀ ਦੇ ਫੇਮਸ ਵਾਲੇ ਵਿਲੇਜ ਕੈਫੇ। ਆਜੋ ਫਿਰ, ਆਜੋ, ਚਲੀਏ, ਆਜੋ ਆਜੋ ਕਿਰਨ। ਸੰਗਤ ਪਹੁੰਚ ਗਈ। ਸੰਗਤ ਦੇ ਕਿਵੇਂ ਬੈਠੇ ਲਾਈਨ ਸਿਰ। ਭਾਬੀ, ਮੰਮੀ ਦੇ ਵਾਲ, ਮੰਮੀ ਨੇ ਵਾਲ ਧੋਏ, ਮੰਮੀ ਸਿੱਧੇ ਹੀ ਲਿਆ, ਮੰਮੀ ਨੂੰ ਚੱਕ ਕੇ ਲਿਆਂਦਾ ਆਪਾਂ। ਇੱਧਰ ਹੀ ਬਾਅਦ, ਇੱਧਰ ਜਵਾਕ, ਇੱਧਰ ਮੇਰੀ ਦੀਦੀ, ਉੱਧਰ ਵੀਰਾ, ਭਾਬੀ। ਦੀਦੀ, ਰਿਵਿਊ ਦਿਓ, ਸੱਚੀ ਸੱਚੀ ਦੱਸਣਾ, ਮਜ਼ਾਕ ਨਹੀਂ। ਅਸੀਂ ਨਹੀਂ ਤਾਂ ਫਿਰ ਅਗਲੀ ਵਾਰ ਖਵਾਉਣਾ ਨਹੀਂਗਾ। ਸੱਚੀ ਬਹੁਤ ਵਧੀਆ ਨਾ? ਸੱਚੀ ਵਧੀਆ। ਘੈਂਟ ਏ, ਘੈਂਟ ਯਾਰ, ਮੈਂ ਤਾਂ ਤੈਨੂੰ ਤੇਰੇ ਪੀਜ਼ੇ ਦਾ ਫੈਨ ਆ ਵੀਰੇ।
ਇਹ ਲੈ ਲੈ ਤੂੰ ਉਰੇ।
ਹਾਏ ਦੀਦੀ, how are you? ਓਹੋ ਹੋ, ਮੰਮੀ ਤੋਂ ਉੱਠਿਆ ਨਹੀਂ ਜਾ ਰਿਹਾ, ਵਾਲ ਮੰਮੀ ਦੇ ਭਾਰੀ ਹੋ ਗਏ। ਇੱਧਰ ਪੀਜ਼ੇ ਵਾਲੇ ਵੇਟ ਕਰ ਰਹੇ ਹੋਰ ਪੀਜ਼ਿਆਂ ਦੀ। ਬੰਦੇ ਜ਼ਿਆਦੇ ਆ ਗਏ, ਪੀਜ਼ੇ ਸਾਡੇ ਪੂਰੇ ਨਹੀਂ ਹੋਏ। ਨਾਲ ਪੀਵਾਂਗੇ ਸ਼ੇਕ। ਆਏ ਹਾਏ ਹਾਏ ਹਾਏ। ਆਪਾਂ ਤਾਂ ਹੋ ਗਏ ਵਿਹਲੇ। ਆ ਸਾਡੇ ਕੈਫੇ ਦੀ ਪਾਰਕ। ਇਹ ਕੈਫੇ ਟੰਨ ਹੋ ਕੇ ਸਾਰੇ ਨਿਕਲ ਰਹੇ ਨੇ ਵਾਰੀ ਵਾਰੀ ਸਿਰ। ਕਰੋ ਜੀ ਫਿਨਿਸ਼ ਫਟਾਫਟ।
ਇਹਨੂੰ ਇਹ ਗੱਡੀ 'ਚ ਨਹੀਂ ਲੈ ਕੇ ਜਾਣਾ, ਤੂੰ ਵੀ ਨਹੀਂ ਗੱਡੀ 'ਚ ਲੈ ਕੇ ਜਾਣਾ।
ਇੱਥੇ ਖਾਓ ਬੇਟਾ, ਇੱਥੇ ਖਾਓ।
ਨਹੀਂ, ਇੱਥੇ ਨਹੀਂ ਖਾਣਾ।
ਨਹੀਂ।
ਖਾਣਾ ਨਹੀਂ ਇਹਨੇ, ਜਾਣ ਕੇ ਇਹਨੇ ਪਖੰਡ ਕਰਨਾ ਅੱਜ।
ਵੰਸ਼, ਖਾਣਾ ਬੇਟਾ, ਖਾ ਲੈ ਫਟਾਫਟ ਬੇਟਾ।
ਬਾਹਰ ਮੱਛਰ ਬਹੁਤ ਜ਼ਿਆਦਾ ਵਾ।
ਉਹ ਬੇਟੇ, ਖਾ ਲੈ ਫਟਾਫਟ, ਖਾ ਲੈ, ਮੈਂ ਛੱਡ ਕੇ ਚਲਾ ਜਾਣਾ ਫਿਰ, ਦੇਖ ਲੈ।
ਇਹਨੂੰ ਇੱਥੇ ਛੱਡ ਕੇ ਜਾਣਾ।
ਜਲਦੀ ਜਲਦੀ ਖਾਓ।
ਤੁਰ ਕੇ ਆਊਗਾ ਮੰਮੀ ਨਾਲ, ਬਾਹਰ ਮੱਛਰ ਜ਼ਿਆਦਾ। ਸੋਨੀ, ਮਾਲਸ਼ਾਂ ਕਰ ਲਈਏ ਫਿਰ, ਰਾਤ ਦੀ ਨੀਂਦ ਦੀ ਤਿਆਰੀ ਕਰ ਲਈਏ, ਨਾਈਟ ਸੂਟ ਪਾ ਲਈਏ, ਮਾਲਸ਼ਾਂ ਕਰਕੇ ਨੀਂਦ ਆ ਜਾਊਗੀ। ਆਹੋ, ਹਾਂ, ਕੀ ਕਹਿੰਦੇ? ਆਪਣਾ ਨੂੰ ਕੁਝ ਕਹਿਣ ਨੂੰ ਬੈਠੀ ਆ ਮੂੰਹ ਅੱਡ ਕੇ। ਹਾਂਜੀ, ਕੀ ਕਹਿੰਦੇ ਹੋ? ਦੱਸੋ, ਕਿਉਂ ਰੋਏ ਸੀ ਸ਼ਾਮ ਨੂੰ ਅੱਜ? ਇੰਨਾ ਜ਼ਿਆਦਾ ਕਿਉਂ ਰੋਏ ਸੀ?
ਪਾਪਾ ਨਹੀਂ ਸੀ ਇਹਦੇ ਕੋਲ।
ਪਾਪਾ ਪਾਪਾ ਕੋਲ ਹੀ ਸੋਣਾ ਹੁੰਦਾ, ਮੰਮਾ ਕੋਲ ਵੀ ਚਲਾ ਜਾਇਆ ਕਰੋ ਕਿਤੇ।
ਮੈਂ ਥੋੜਾ ਜਿਹਾ ਬਿਜ਼ੀ ਹੋਇਆ ਪਿਆ ਸੀ।
ਆਹੋ।
ਫੋਨ ਫਾਨ ਤੇ ਇਹ ਰੋਈ ਜਾਏ, ਰੋਈ ਜਾਏ ਮੈਨੂੰ।
ਉਹ ਦੀਦੀ ਵੇਖੋ ਪਰ। ਦੀਦੀ
ਇਬਾਦਤ, ਮੇਰਾ ਮਿੱਠਾ ਦੀਦੀ ਕਾਕਾ ਹੈ ਆਪੋ ਦੇ ਕੇ ਫਿਰ ਗਈ ਛੋਨਾ।
ਆ ਮੂੰਹ ਬਣਾਉਂਦੀ ਆ।
ਮੇਰਾ ਮਿੱਠਾ, ਕੀ ਹੋਇਆ?
ਠੀਕ ਨਹੀਂ, ਆਪਣਾ ਦੁੱਖ ਸੁਣਦੀ ਉਹਨੂੰ।
ਦੁੱਖ ਦੀ ਮੈਂ ਹੀ ਉਹੀ ਕਹਿਣਾ ਦੁੱਖ।
ਆਪਣਾ ਦੁੱਖ ਸੁੱਖ ਸੁਣਾ ਰਹੀ ਹੈ ਭੈਣ ਨਾਲ।
ਆ ਏਦਾਂ ਕਰ ਰਹੀ, ਉਹਨੂੰ ਕਹਿ ਰਹੀ ਕੁਛ।
ਹੈ ਮੇਰਾ ਮਿੱਠਾ ਪੀਜ਼ਾ ਖਾਇਆ ਹੈ।
ਏਦਾਂ ਨਾ, ਏਦਾਂ ਏਦਾਂ ਕਰਦੀ ਰਹਿੰਦੀ ਆਪਣੇ ਇੱਥੇ ਆਪਣੇ ਗੱਲ ਲਾ ਕੇ ਰੱਖ ਕੇ ਨਾ, ਏਦਾਂ ਉਂਗਲੀਆਂ ਏਦਾਂ। ਮੈਂ ਪੂਰੀਆਂ ਨੇ ਉਂਗਲੀਆਂ, ਤੇਰੀ ਕੋਈ ਉਂਗਲੀ ਘਟੀ ਨਹੀਂ ਆ। ਸਿੱਪੀ ਕਹਿੰਦੇ ਹਿਸਾਬ ਕਰਦੀ ਰਹਿੰਦੀ ਆ ਵੀ ਕਿਤੇ ਵੀ ਮੈਨੂੰ ਪਤਾ ਤੁਸੀਂ ਮੇਰੇ ਕਿੰਨੇ ਪੈਸੇ ਖਰਚ ਲਏ, ਮੈਂ ਸਾਰਾ ਹਿਸਾਬ ਕਿਤਾਬ ਰੱਖਦੀ ਆ।
ਸਹੀ ਗੱਲ, ਹਿਸਾਬ ਕਰਦੀ ਰਹਿੰਦੀ ਹੈ। ਮੈਂ ਹੁਣ ਉਂਗਲੀਆਂ ਕਦਾ ਆ ਕਿ ਮੇਰੇ ਪੈਸੇ ਖਰਚੀ ਜਾਂਦੇ ਨੇ ਇਹ ਮੰਮੀ ਡੈਡੀ।
ਉਂਗਲੀਆਂ ਦਾ। ਆਹੋ ਹੈ, ਹਿਸਾਬ ਰੱਖਦਾ ਪੂਰਾ। ਓਏ ਹੋਏ ਹੋਏ, ਆ ਲੱਗੀ ਕਰਨਾ ਲੱਗੀ।
ਆਏ 500 ਤੇ 100 ਇੱਥੇ 2000 ਐਵੇਂ ਗੱਲ।
ਇੱਥੇ 300 ਦੀ ਚੁੰਨੀ ਲੈ ਲਈ ਮੰਮੀ ਨੇ, 200 ਡਾਈ।
500 ਚ ਪਈ ਚੁੰਨੀ।
ਪਹਿਲਾਂ ਤੇ 100 ਰੁਪਏ ਦੀ ਕਹਿੰਦੀ ਹੋਣੀ ਚੁੰਨੀ ਡਾਈ ਹੋ ਜਾਂਦੀ, ਹੁਣ ਅੱਜ ਕੱਲ ਨਵਾਂ ਹੀ ਰਿਵਾਜ ਚੱਲਿਆ ਟਾਈ ਡਾਈ ਦਾ, ਉਹ ਹੋਰ 300 400 ਰੁਪਇਆ ਬਣਾ ਦਿੰਦੀ।
ਹਾਂਜੀ ਹਾਂਜੀ, ਮੇਰਾ ਮਿੱਠਾ।
ਹਾਂ, ਰਾਜਪੁਰੇ ਜਾਂਦੀ ਮੰਮੀ, ਉੱਥੇ ਦੁਕਾਨ ਤੇ ਵੜ ਜਾਂਦੀ ਜੁੱਤੀਆਂ ਵਾਲੀ ਤੇ, ਉੱਤੇ 1200, 800, 900 ਫੂਕ ਆਂਦੀ ਏ।
ਡਰ ਗਈ ਆ ਸਾਡੇ ਆਪਣੀ ਜ਼ੋਰ ਦੀ।
ਕੀ ਹੋਇਆ?
ਹਿਸਾਬ ਕਰ ਰਹੀ ਉਂਗਲੀਆਂ ਦੇ ਉੱਪਰ, 500, 200, ਇੰਨਾ ਪੈਸਾ ਖਰਚੀ ਜਾਂਦੇ ਤੁਸੀਂ।
ਕੀ ਕਹਿ ਰਹੇ ਤਾਂ ਕੀ?
ਅੱਜ 1000 ਤੋਂ ਵੀ ਜ਼ਿਆਦਾ ਦਾ ਆਇਆ।
ਦੇਖਿਆ ਨਾ, ਗੱਲਾਂ ਕਰ ਰਹੀ ਹੈ। ਹਾਂਜੀ, ਗੱਲਾਂ ਕਰ ਰਹੀ ਹੈ।
ਇਬਾਦਤ, ਓਏ ਛੋਨੇ ਬੇਬੀ, ਮੇਰਾ ਮਿੱਠਾ ਕਾਕਾ ਹੀ ਛੋਨਾ ਛੋਨਾ।
ਬਣਾ ਰਹੀ ਮੈਂ। ਲਓ ਜੀ,
ਸੁਣ ਲਓ ਇਹਦੇ ਰਾਗ।
ਇਹ ਵੀ ਵਿਚਾਰੀ ਕੁਝ ਕਹਿ ਤਾਂ ਰਹੀ ਹੈ ਆਪਣੇ ਵੱਲੋਂ, ਸਾਨੂੰ ਸਮਝ ਨਹੀਂ ਆ ਰਹੀ।
ਇਹਦੀਆਂ ਗੱਲਾਂ।
ਇਹ ਅਗਮ ਸਮਝ ਸਕਦਾ ਇਹਦੀ ਭਾਸ਼ਾ। ਅਗਮ, ਤੂੰ ਸਮਝ ਸਕਦਾ ਯਾਰ।
ਆਹੋ।
ਮੈਂ ਏਲੀਅਨ ਹੈਗਾ।
ਆਪ ਹੀ ਕਹੀ ਜਾਣਾ ਏਲੀਅਨ, ਮੈਂ ਤਾਂ ਕੁਝ ਕਿਹਾ ਹੀ ਨਹੀਂ।
ਗੱਲਾਂ ਕਰ ਰਹੀ ਹੈ ਸਾਰੀਆਂ ਗੱਲ ਨਹੀਂ।
ਬੋਲੇ ਹੁਣ
ਗੱਲਾਂ, ਹਾਂਜੀ, ਹਾਂ, ਉਹ ਐਵੇਂ ਵੀ ਕਰਦੀ ਹੈ।
ਤੇਰੇ
ਹਾਂਜੀ,
ਆਹੋ, ਆ ਠੀਕ ਆ।
ਆਈ ਆਈ ਕਲਾਈ ਜੀ ਮੁੜ ਜਾਂਦੀ ਹੁੰਦੀ ਹੈ ਨਾ ਗੱਲ।
ਹਾਏ, ਬੜੀ ਦੁੱਖ ਦੀ ਉਹ ਇੱਕਦਮ ਚੀਜ਼ ਨਿਕਲਦੀ ਆ।
ਕੋਈ ਨਹੀਂ, ਕੱਲ ਦੇਖਦੇ ਆ। ਕੱਲ ਤਾਂ ਨਹੀਂ, ਚੱਲ ਉੱਥੇ ਜਾ ਕੇ ਕਰਾਵਾਂਗੇ ਚੈੱਕ, ਹੁਣ ਪਰਸੋਂ ਜਾਂਦੇ ਆ।
ਬਹੁਤ ਜ਼ਿਆਦਾ ਪੇਨ ਆ।
ਨਹੀਂ, ਡਾਕਟਰ ਕੋਲ ਗਏ ਨਹੀਂ ਸੀ ਤੁਸੀਂ ਨਾਲੇ?
ਉਹ ਯਾਰ ਅੱਜ ਹੈ ਨਹੀਂ ਸੀ ਡਾਕਟਰ, ਛੁੱਟੀ ਤੇ ਸੀ।
ਚਾਚੂ ਜੀ,
ਅੱਜ ਕੀ ਵਾਰ ਆ?
ਉਹ ਇੱਕ ਕੋਲੀ ਲਿਆ ਦੀ ਨਾ,
ਸੰਡੇ।
ਸੰਡੇ ਨੂੰ।
ਹਾਂ।
ਛੋਟੀ ਕੋਲੀ ਲਿਆ ਦੀ ਇੱਕ, ਮੈਂ ਨਾ ਇਹਦਾ ਤੇਲ।
ਮੈਨੂੰ ਸਮਝ ਆ ਗਈ ਹੈਗੀ ਹੈ। ਇਬਾਦਤ ਕਹਿ ਰਹੀ ਹੈਗੀ ਹੈ ਕਿ ਫਿਰ ਤੁਸੀਂ ਸਾਗ ਖਾਏ ਹੋ, ਮੈਨੂੰ ਖਵਾਇਆ ਹੈ ਨਹੀਂ।
ਓ ਹੁਣ ਦੁੱਧ ਪੀਏਗੀ ਫਿਰ ਇਹ।
ਉਹਨੂੰ ਵਿਖਾਇਆ ਆਪਾਂ, ਖਵਾਇਆ ਨੀ, ਉਹਨੂੰ ਵਿਖਾਇਆ ਸਾਰਾ ਕੁਝ।
ਉਹ ਦੇਖ ਕੇ ਹੀ ਉਹ।
ਦੀਦੀ ਕੀ ਕਰ ਰਹੇ ਨੇ?
ਦੀਦੀ ਇੱਧਰ ਨੇ। ਕੀ ਕਹਿਣਾ?
ਬੁਲਾ ਦੋ ਇੱਧਰ, ਕੀ ਕਰਦੇ ਉੱਧਰ ਬੈਠੇ ਹੋਏ ਹੋ? ਏਸੀ ਨਹੀਂ ਔਨ ਕਰਦਾ?
ਨਹੀਂ, ਨਹੀਂ, ਨਹੀਂ।
ਕਿਉਂ?
ਰਹਿਣ ਦੋ ਫਿਰ ਨਾ।
ਠੰਡ ਕਿ ਤੁਸੀਂ ਪਰਦੇ ਪਰੇ ਕਰੋ ਹੁਣੇ।
ਭਾਬੀ, ਮੈਨੂੰ ਲੱਗਦਾ ਬਾਰੀਆਂ ਬੰਦ ਨੇ, ਖੋਲਿਓ।
ਫਿਰ ਬਾਰੀਆਂ ਖੋਲ ਦੋ, ਠੰਡਕ ਹੋ ਜਾਏਗੀ ਯਾਰ, ਮੈਨੂੰ ਗਰਮੀ ਲੱਗੀ ਜਾਂਦੀ ਏ।
ਕਿਉਂਕਿ ਬਾਰੀਆਂ ਨਾ
ਤੁਸੀਂ ਜਾਣ ਕੇ ਇੰਨੀ ਸਾਜ਼ਿਸ਼ ਕਰ ਰਹੇ ਹੋ ਨਾ ਮੈਨੂੰ ਗਰਮੀ 'ਚ ਮਾਰਨ ਦੀ।
ਪਤਾ ਨਹੀਂ ਕਿਹਨੇ ਬੰਦ ਕੀਤੀਆਂ ਨੇ।
ਉਹ ਮੈਨੂੰ ਲੱਗਦਾ ਗੱਡੀ ਕਰਨ ਲੱਗਿਆ ਬੰਦ ਕਰਦੀਆਂ ਹੋਣੀਆਂ।
ਪਹਿਲਾਂ ਠੰਡਕ ਸੀ ਨਾ ਕਮਰੇ 'ਚ।
ਪਰਦੇ ਖੁੱਲੇ ਰਹਿਣ ਦਿਓ,
ਮੇਰਾ
ਮੈਂ ਬਾਰੀਆਂ ਖੋਲ ਦੋ। ਇਹ ਮੱਛਰਾਂ ਦੀ ਨਾਨੀ ਆ ਗਈ।
ਉਹਦੇ ਵਿੱਚ ਸਰੋਂ ਦੇ ਤੇਲ ਦੀ ਬੋਤਲ ਹੋਣੀ ਹੈ, ਉਹ ਲੈ ਕੇ ਆਈ ਸੀ।
Good morning.
Good morning.
Good morning, good morning ਕਰੀ ਜਾ ਰਹੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ।
ਉਹ ਵੱਡੇ ਹੀ ਹੱਥ ਜੋੜ
ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰ ਰਹੀ। ਗਏ ਬੱਚੇ?
ਹਾਂਜੀ, ਚਲੇ ਗਏ ਬੱਚੇ।
ਆ ਬੱਚਾ ਨਹੀਂ ਗਿਆ।
ਇਹ ਪਤਾ ਕਦੋਂ ਜਾਏਗਾ ਸਕੂਲ?
ਇਹ ਬੱਚੇ ਦੀ ਗੱਲ ਕਰ ਰਿਹਾ, ਪਿੱਛੇ ਬੈਠੇ ਨੇ।
ਅੱਛਾ।
ਬੱਚਾ ਕੱਲ ਜਾਏਗਾ।
ਇਹ ਬੱਚਾ ਕੱਲ ਜਾਏਗਾ।
ਕੱਲ।
ਆਪਾਂ ਵੀ ਕੱਲ ਜਾਂਦੇ ਹਾਂ ਫਿਰ। ਥਕਾਵਟ।
ਨਵੀਂ ਇਹ ਲਾਉਣੀ ਸਿੱਖ ਗਈ ਮੰਮੀ ਕੱਲ ਦੀ, ਰਾਤੀ ਵੀ ਇੱਦਾਂ ਹੀ ਡਈ ਨਵੀਂ ਹੈ, ਬੜੀ ਸੋਹਣੀ ਲਾਉਂਦੀ ਵੇਖਿਓ।
ਕੀ ਕੀ ਕਰ ਰਹੀ ਹੈ? ਮੂੰਹ ਦੇਖ।
ਹਮ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਲੱਗੀ।
ਹਾਂ।
ਮੱਥੇ ਵੱਟ ਪਾ ਕੇ ਬੜਾ ਦੁਖੀ ਹੋਈ ਵੀ।
ਰਾਗ ਉਹ ਕਰਦੀ ਵੀ ਨਾ, ਅਭਿਆਸ ਕਰ ਰਹੀ ਹੈ।
ਅਭਿਆਸ ਕਰ ਰਹੀ, ਰਾਗ ਖਮਾਜ ਗਾ ਰਹੀ ਹੈ।
ਪੋਟੀ ਕੱਢਦੇ ਵੀ ਮੈਨੂੰ ਲੱਗਦਾ ਜ਼ੋਰ ਲਾ ਰਹੀ ਹੈ।
ਕੀ ਹੈ?
ਹੋਰ ਕੀ, ਮੂੰਹ ਦੇ ਕਿਵੇਂ ਕੀਤੀ ਪਈ ਹੈ।
ਪੋਟੀ ਨਹੀਂ ਆ ਰਹੀ। ਬੁਲਾਣਾ ਬੰਦ ਕਰੀਏ ਫਿਰ ਇਹਨੂੰ ਆਪਾਂ।
ਬਿਲਕੁਲ।
ਵੰਸ਼, ਤੈਨੂੰ ਹੁਣ ਬੁਲਾਣਾ ਬੰਦ ਹੈ ਸਾਡੇ ਵੱਲੋਂ।
ਮੈਂ ਤਾਂ ਨਹੀਂ ਕਰੂੰਗਾ।
ਨਹੀਂ, ਤੂੰ ਕਰਦਾ ਹਰ ਵਾਰੀ, ਹਰ ਵਾਰੀ ਕਹਿੰਦੇ ਨੇ ਐਸਾ ਨਹੀਂ ਕਰੂੰਗਾ, ਤੂੰ ਹਰ ਵਾਰੀ ਕਰ ਦਿੰਦਾ।
ਹਰ ਵਾਰੀ ਕਰ।
ਠੀਕ ਹੈ ਨਾ ਬਈ?
ਹੂੰ।
ਲਓ ਜੀ, ਕਿਰਨ ਨੇ ਛਕੇ ਗੋਭੀ ਦੇ ਪਰੌਂਠੇ ਬੜੇ ਸਵਾਦ ਬਣਾਏ ਨੇ ਦੀਦੀ ਨੇ ਯਾਰ, ਬਹੁਤ ਜ਼ਿਆਦਾ ਟੇਸਟੀ ਗੋਭੀ ਦੇ ਪਰੌਂਠੇ।
ਭਰਵੇਂ ਭਰਵੇਂ ਆ ਨਾ।
ਭਰਵੇਂ, ਜਿਵੇਂ ਪਕੌੜੇ ਨਹੀਂ ਖਾ ਰਹੇ ਹੁੰਦੇ ਗੋਭੀ ਦੇ, ਉਵੇਂ ਦੀ ਫੀਲਿੰਗ ਆ ਰਹੀ ਹੈ।
ਆਹੋ ਆਹੋ ਆਹੋ। ਬਹੁਤ ਸਵਾਦ ਨੇ।
ਬਹੁਤ ਜ਼ਿਆਦਾ ਸਵਾਦ ਨੇ। ਲਓ ਜੀ, ਤੁਸੀਂ ਵੀ ਕਹੋਗੇ ਵੀ ਇੱਕ ਇੱਕ ਦਿਨ ਛੱਡ ਕੇ ਵਲੋਗ ਪਾ ਰਹੇ ਨੇ, ਕਾਰਨ ਕੀ ਹੋ ਗਿਆ? ਦੋਸਤੋ, ਪਤਾ ਕੀ, ਬਿਜ਼ੀ ਬਹੁਤ ਜ਼ਿਆਦਾ ਹੋਏ ਪਿਆ, ਇੰਨੇ ਜ਼ਿਆਦਾ ਬਿਜ਼ੀ ਪਹਿਲਾਂ ਕਦੇ ਨਹੀਂ ਹੋਏ, ਹੁਣ ਜ਼ਿਆਦਾ ਬਿਜ਼ੀ ਹੋਏ ਕਿਉਂਕਿ ਮੈਂ ਆਪਣਾ ਕੰਮ ਵੀ ਕਰਨਾ ਹੁੰਦਾ, ਫੈਮਿਲੀ ਵੀ ਦੇਖਣੀ ਹੈ, ਇਬਾਦਤ ਵੀ ਦੇਖਣੀ ਹੈ। ਪਿੰਡ ਆਏ ਹੋਏ ਆ, ਪਿੰਡ ਵਿੱਚ ਪਤਾ ਹੀ ਨਹੀਂ ਲੱਗ ਰਿਹਾ ਟਾਈਮ ਦਾ ਵੀ ਕਿਵੇਂ ਨਿਕਲ ਜਾਂਦਾ। ਉਹਨਾਂ ਨਾਲ ਇੱਕੋ ਜਿਹੀ ਚੀਜ਼ ਆਪਾਂ ਸ਼ੂਟ ਸਿਰਫ ਕੰਟੈਂਟ ਕ੍ਰੀਏਟ ਕਰਨ ਲਈ, ਮਤਲਬ ਕੁਝ ਵਲੋਗ ਬਣਾਉਣ ਲਈ ਕੁਝ ਵੀ ਆਪਣੇ ਵੱਲੋਂ ਕ੍ਰੀਏਟ ਨਹੀਂ ਕਰ ਸਕਦੇ ਨਾ। ਜੋ ਨੈਚੁਰਲ ਹੈ ਉਦੋਂ ਨੈਚੁਰਲ ਹੀ ਹੈ।
ਬਸ ਇਸ ਕਰਕੇ ਥੋੜ੍ਹਾ ਜਿਹਾ ਤੁਸੀਂ ਸਬਰ ਕਰੋ, 2-4 ਦਿਨ ਦੀ ਗੱਲ ਹੈ, ਫਿਰ ਫਲੋ ਆਪਣਾ ਸੈੱਟ ਹੋ ਜਾਏਗਾ, ਕਿਉਂਕਿ ਫਿਰ ਆਪਾਂ ਕੁਛ ਕ੍ਰੀਏਟੀਵਿਟੀ ਕਰਨੀ ਸਟਾਰਟ ਕਰਨ ਲਈ ਹੈਗੀ ਹੈ। ਬਹੁਤ ਬਹੁਤ ਕੁਛ ਆ ਰਿਹਾ ਅੱਗੇ। ਇੱਧਰ ਵੰਸ਼ ਦੀ ਲੱਗਦੀ ਹੋਈ ਕਲਾਸ, ਕਿਉਂਕਿ ਵੰਸ਼ ਬਹੁਤ ਸ਼ਰਾਰਤੀ ਹੋ ਚੁੱਕਾ ਹੈ, ਬਹੁਤ ਜ਼ਿਆਦਾ ਸ਼ਰਾਰਤੀ ਹੋ ਗਿਆ।
ਬਹੁਤ ਜ਼ਿਆਦਾ।
ਵੰਸ਼ ਨੂੰ ਅਸੀਂ ਅੱਜ ਤੋਂ ਬਾਅਦ ਬੁਲਾਉਣਾ ਨਹੀਂਗਾ ਤੇ ਇਹਦੇ ਨਾਲ ਕੱਟੀ ਹੈ ਸਾਡੀ।
ਹਾਂ, ਹਨਾ, ਲਾਸਟ ਟਾਈਮ ਇਹਨਾਂ ਨੇ ਇਹਨੇ ਕੋਈ ਗਲਤੀ ਕੀਤੀ ਸੀ, ਉਦੋਂ ਵੀ ਇਹਨੂੰ ਕਿਹਾ ਸੀ ਤੇ ਕਹਿੰਦਾ ਮੈਂ ਸੌਰੀ।
ਸੌਰੀ ਕਰਨ ਤੋਂ ਬਾਅਦ ਇਹ ਗਲਤੀ, ਇਹ ਨਾ ਬੜੀਆਂ ਗਲਤੀਆਂ ਕਰਦਾ ਤੇ ਫਿਰ ਨਾਲ ਦੀ ਨਾਲ ਸੌਰੀ ਮੰਗ ਲੈਂਦਾ, ਫਿਰ ਗਲਤੀ ਰਿਪੀਟ ਕਰ ਦਿੰਦਾ ਵੀ ਸੌਰੀ ਮੰਗ ਲਾ।
ਸੌਰੀ ਦਾ ਸੌਰੀ ਦਾ ਨਾ ਪੈਂਤਰਾ ਬਣ ਗਿਆ ਵਾ ਲਾਈਫ ਦਾ। ਹਾਂ।
ਠੀਕ ਹੈ ਭਾਈ, ਹੁਣ ਅਸੀਂ ਤੇਰੇ ਨਾਲ ਬੋਲਣਾ ਕਰ ਰਹੇ ਹਾਂ ਬੰਦ। ਸਾਡੀ ਤੇਰੇ ਨਾਲ ਕੋਈ ਲਿਹਾਜ਼ਦਾਰੀ ਨਹੀਂ, ਕੋਈ ਮਾਮਾ ਮੂਮਾ ਨਹੀਂ ਤੇਰੇ ਨਾਲ ਮੈਂ। ਤੂੰ ਗੰਦਾ ਬੱਚਾ, ਰੋਟੀ ਖਾ। ਦੇਖੀ ਜਾਣਾ ਮੈਨੂੰ ਪਿੱਟਰ ਪਿੱਟਰ।
मैंने बहुत सारी बंदूक ढूंढ आपको।
ਕੀ ਕਹਿੰਦਾ?
बंदूक।
ਬਹੁਤ ਸਾਰੀ।
बंदूक।
ਬੰਦੂਕ ਮਾਰੇਗਾ ਮੈਨੂੰ?
हाँ। नहीं, वो पेंटिंग के पास है।
ਮੈਂ ਨਹੀਂ ਤੇਰੀ ਗੱਲ ਸੁਣਦਾ। ਦੇ ਗੱਲ ਬਦਲ ਰਿਹਾ, ਬਹੁਤ ਤੇਜ਼ ਹੈ ਕਿਰਨ, ਗੱਲ ਬਦਲ ਕੇ ਹੋਰ ਕੋਈ ਗੱਲ ਕਰੀ ਜਾ ਰਿਹਾ।
अच्छा।
ਰੋਟੀ ਖਾ ਚੱਲ ਤੂੰ ਆਪਣੀ।
ਜੋ ਦੀ ਦੁਨੀਆ ਕਾਰਟੂਨ ਵਾਲੀ, ਉਹ 'ਚ ਵਿਅਸਤ ਰਹਿੰਦਾ ਹੈ।
ਉਹਦੀ ਗੱਲਾਂ ਕਰਨ ਲੱਗ ਗਏ। ਹਾਂ ਬਾਬੂ, ਤੁਹਾਨੂੰ ਕੀ ਹੋਇਆ? ਦੱਸੋ, ਕੁਛ ਨਹੀਂ ਦੱਸਣਾ? ਨਾ ਦੱਸੋ ਫਿਰ, ਨਾ ਦੱਸੋ ਸਾਨੂੰ ਵੀ। ਅੱਛਾ ਚਲੋ ਜੀ, ਛੋਟਾ ਵਲੋਗ ਹੈ ਮੈਨੂੰ ਪਤਾ ਹੈ, ਪਰ ਪ੍ਰਵਾਨ ਕਰਿਓ। ਮਿਲਦੇ ਆ ਤੁਹਾਨੂੰ ਕੱਲ, ਬਾਏ ਬਾਏ।